ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਜਾ ਰਹੇ ਹਾਂ ਨੂਰ ਮਹਿਲ, ਜਿਹੜਾ ਕਿ ਨਕੋਦਰ ਦੇ ਲਾਗੇ ਸਥਿਤ ਆ। ਤੇ ਅੱਜ ਮੀਂਹ ਦਾ ਵੀ ਬਹੁਤ ਮੌਸਮ ਬਣਿਆ ਹੋਇਆ ਵਾ, ਬੱਦਲਵਾਈ ਬੜੀ ਆ ਤੇ ਕੋਈ ਪਤਾ ਨਹੀਂ ਮੀਂਹ ਕਿਹੜੇ ਵੇਲੇ ਆ ਜਾਣਾ ਵਾ, ਕਿਸ ਤਰ੍ਹਾਂ ਵਾ। ਤੇ ਚੱਲ ਰਹੀ ਆ ਚਲੋ ਤਿਆਰੀ, ਪਹੁੰਚੇ ਹੋਏ ਆ ਆਪਾਂ। ਤੇ ਤੁਸੀਂ ਦੇਖ ਸਕਦੇ ਜੇ ਕਿ ਬੱਦਲਵਾਈ ਬਹੁਤ ਹੋਈ ਪਈ ਆ ਤੇ ਚਿੱਕੜ ਵਗੈਰਾ ਵੀ ਕਾਫੀ ਆ। ਇਹੋ ਜਿਹੇ ਮੌਸਮ ਦੇ ਵਿੱਚ, ਇਹੋ ਜਿਹੀ ਜਗ੍ਹਾ ਦੇ ਵਿੱਚ ਕੰਮ ਕਰਨ ਦੇ ਵਿੱਚ ਬਹੁਤ ਪਰੇਸ਼ਾਨੀ ਆਉਂਦੀ ਆ, ਜਿਹੜਾ ਕਿ ਇੱਕ ਅਸੀਂ ਸਮਝ ਸਕਦੇ ਹਾਂ ਵੀ ਚਲੋ ਜਿਨ੍ਹਾਂ ਨੇ ਕੰਮ ਕਰਨਾ ਵਾ। ਤੇ ਚਿੱਕੜ ਵਗੈਰਾ ਦੇਖੋ, ਇਹੋ ਜਿਹੀ ਥਾਂ 'ਤੇ ਤਕਰੀਬਨ ਇੱਕ ਖਾਲੀ ਬੰਦੇ ਨੂੰ ਤੁਰਨਾ ਬਹੁਤ ਔਖਾ ਹੋ ਜਾਂਦਾ ਵਾ। ਤੇ ਇਹ ਫਿਰ ਚਲੋ ਆਪਣੇ ਮੁੰਡਿਆਂ ਨੇ ਸਮਾਨ ਵਗੈਰਾ ਲਾਹੁਣਾ ਹੁੰਦਾ ਵਾ। ਤੇ ਗੱਡੀ ਵੀ ਦੇਖੋ ਸਾਡੀ ਮੀਂਹ, ਸਾਡੀ ਸੰਧੂ ਸਾਊਂਡ ਹੋ ਰਹੀ ਆ ਤਿਆਰੀ, ਸਮਾਨ ਉਤਾਰਨ ਦੀ ਕੀਤੀ ਸ਼ੁਰੂਆਤ। ਤੇ ਨਾਲ ਹੀ ਇੱਧਰ ਟੈਂਟ ਵਗੈਰਾ ਦੀ ਵੀ ਤਿਆਰੀ ਹੋਈ ਜਾਂਦੀ ਆ। ਤੇ ਇੱਧਰ ਲੰਗਰ ਵਗੈਰਾ ਬਹੁਤ ਵਧੀਆ ਲੱਗਿਆ ਹੋਇਆ, ਪੈਪਸੀ ਦਾ ਲੰਗਰ, ਕੋਕ, ਟਾਈਮ ਨਾਲ ਹੀ ਸ਼ੁਰੂ ਕੀਤਾ ਹੋਇਆ ਵਾ। ਨੰਨੇ ਮੰਨੇ ਬੱਚੇ ਪੀ ਰਹੇ ਆ ਕੋਲਡ ਡਰਿੰਕ ਤੇ ਲੈ ਰਹੇ ਆ ਠੰਡੀ ਠੰਡੀ ਹਵਾ ਦਾ ਨਜ਼ਾਰਾ। ਮੌਸਮ ਕਿਉਂਕਿ ਬਹੁਤ ਵਧੀਆ ਹੋਇਆ ਪਿਆ ਵਾ ਤੇ ਦੂਜਿਆਂ ਲਈ ਵਧੀਆ ਵਾ, ਸਾਡੇ ਲਈ ਤੇ ਚਲੋ ਆਪਾਂ ਕਹਿ ਸਕਦੇ ਹਾਂ ਵੀ ਇੱਕ ਬਿਪਤਾ ਹੀ ਆ ਇਹੋ ਜਿਹੇ ਮੌਸਮ ਦੇ ਵਿੱਚ ਕੰਮ ਕਰਨਾ। ਤੇ ਸਟੇਜ ਵੀ ਆਪਣੀ ਅੱਜ ਛੋਟੀ ਆ ਕਾਫੀ ਬਾਰਿਸ਼ ਦੇ ਕਰਕੇ। ਤੇ ਆਹ ਦੇਖੋ, ਤੁਸੀਂ ਇਸ ਚੀਜ਼ ਤੋਂ ਇੱਕ ਅੰਦਾਜ਼ਾ ਲਾ ਸਕਦੇ ਕਿ ਕਿੰਨਾ ਇੱਥੇ ਚਿੱਕੜ ਹੋਊਗਾ। ਤੇ ਇਹੋ ਜਿਹੇ ਚਿੱਕੜ ਦੇ ਵਿੱਚ ਚਲੋ ਪਾਣੀ ਅੰਦਰ ਆ, ਥੱਲੇ ਕੰਮ ਕਰਨਾ ਬਹੁਤ ਔਖਾ ਹੋ ਜਾਂਦਾ ਵਾ। ਤੇ ਫਿਰ ਵੀ ਚਲੋ ਕੀਤੀ ਸ਼ੁਰੂਆਤ ਕੰਮ ਦੀ, ਸਟੇਜ ਵਗੈਰਾ ਕੀਤੀ ਡਨ। ਤੇ ਬਾਹਰਲਾ ਵੀ ਸਮਾਨ ਲੱਗ ਰਿਹਾ ਨਾਲ ਹੀ। ਦੂਰ ਦੇਖੋ ਕਿੰਨਾ ਚਲੇ ਗਿਆ, ਕਿਉਂਕਿ ਪੈਲੀਆਂ ਦੇ ਵਿੱਚ ਸਟੇਜ ਲੱਗੀ ਆ ਤੇ ਅੱਗੇ ਸੜਕ 'ਤੇ ਆਪਾਂ ਨੂੰ ਸਮਾਨ ਲਾਉਣਾ ਪੈਣਾ ਵਾ। ਤੇ ਇੱਥੇ ਵੀ ਜਿਹੜੇ ਆਪਾਂ ਸੈਂਟਰ ਫਿਲ ਵਗੈਰਾ ਲਾਉਣੇ ਆ ਤੇ ਕਾਫੀ ਚਲੋ ਜਗ੍ਹਾ ਉੱਚੀ ਨੀਵੀਂ ਆ ਤੇ ਔਖਾ ਹੀ ਇਹੋ ਜਿਹੇ 'ਚ ਕੰਮ ਕਰਨਾ। ਫਿਰ ਵੀ ਉਹ ਕਰਕੇ ਸਿਸਟਮ ਓਕੇ ਡਨ ਕਰਕੇ ਕੀਤੀ ਸ਼ੁਰੂਆਤ। ਤੇ ਕਰੋ ਜੀ ਚੈੱਕ, ਚੱਲ ਰਿਹਾ ਆਪਣਾ ਸੈਟਅਪ ਵਗੈਰਾ, ਹੋ ਗਿਆ ਬੈਲੈਂਸ, ਬੈਲੈਂਸ ਕਰਕੇ ਕੀਤੀ। ਜਿਹੜਾ ਕਿ ਆਪਣਾ ਅੱਜ ਦਾ ਫੰਕਸ਼ਨ ਆ, ਫੰਕਸ਼ਨ ਬਾਈ ਹਰਜੀਤ ਸਿੱਧੂ ਬਾਈ ਮੋਗੇ ਤੋਂ ਆ ਬਾਈ, ਬਹੁਤ ਵਧੀਆ ਇਹਨਾਂ ਦੀ ਦੁਕਾਨ ਆ, ਜੋੜੀ ਦਾ ਫੰਕਸ਼ਨ ਆ ਤੇ ਵਧੀਆ ਇਹਨਾਂ ਦਾ ਕੰਮ ਆ, ਚਲੋ ਸੋਹਣਾ ਗਾਉਂਦੇ ਨੇ, ਵਧੀਆ ਓਕੇ ਡਨ ਆ ਕੰਮ। ਤੇ ਬੈਲੈਂਸ ਹੋ ਰਿਹਾ ਵਾ, ਬੈਲੈਂਸ ਕਰਕੇ ਕਰਵਾਵਾਂਗੇ ਸ਼ੁਰੂਆਤ ਕੰਮ ਦੀ। ਤੇ ਅੰਦਰ ਨਾਲ ਹੀ ਕਰੋ ਚੈੱਕ। ਹਾਂਜੀ, ਬਾਕੀ ਜੇ ਕਿਸੇ ਨੂੰ ਵੀਡੀਓ ਵਧੀਆ ਲੱਗਦੀ ਆ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ, ਤਾਂ ਕਿ ਸਾਨੂੰ ਵੀ ਪਤਾ ਲੱਗਦਾ ਰਹੇ ਸਾਡੇ ਕੰਮ ਦਾ। ਤੇ ਬਾਕੀ ਜੇ ਲਾਈਵ ਨੂੰ ਪਸੰਦ ਕਰਦੇ ਤੇ ਫੋਲੋ ਜ਼ਰੂਰ ਕਰਿਓ। ਧੰਨਵਾਦ ਜੀ। ਤੇ ਅੱਜ ਦੀ ਇਸ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਕੋਈ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ ਸਾਰਿਆਂ ਦਾ।